ਔਗਣ ਕਿਵੇਂ ਛੁੱਟਣੇ ਨੇ, ਹਉਮੈ ਦਾ ਤਿਆਗ ਕਦ ਹੋਣਾ, ਕਿਵੇਂ ਹੋਣਾ, ਲੋਭ ਦਾ ਜਿਹੜਾ ਹੈਗਾ ਨਾਸ ਕਿਵੇਂ ਹੋਣਾ ਅੰਦਰੋਂ, ਕਦ ਹੋਣਾ, ਇਹ ਸਾਰੀ ਸਮਝ ਆਪਣੇ ਆਪ ਹੀ ਲੱਗਣੀ ਹੈ, ਕਿਸੇ ਨੇ ਨਹੀਂ ਦੱਸਣੀ। ਹਉਮੈ ਦਾ ਤਾਂ ਪਤਾ ਹੀ ਨਹੀਂ ਲੱਗਣਾ, ਹਉਮੈ ਦਾ ਤਾਂ ਪਤਾ ਹੀ ਚਿੰਤਾ ਤੋਂ ਲੱਗਣਾ। ਜਿੱਦਣ ਚਿੰਤਾ ਮੁਕਤ ਹੋ ਗਿਆ, ਹਉਮੈ ਚਲੀ ਗਈ, ਵਰਨਾ ਹਉਮੈ ਦਾ ਕੋਈ ਗਿਆਨ ਕਿਸੇ ਨੂੰ ਐਸੇ ਹੀ ਨਾ ਹੋਇਆ, ਨਾ ਕਿਸੇ ਨੂੰ ਹੋਵੇ। ਹਉਮੈ ਬੁੱਝਣ ਵਾਲੀ ਚੀਜ਼ ਹੈ ਬਈ ਹੁਣ ਭਾਈ ਹਉਮੈ ਹੋ ਸਕਦਾ ਨਾ ਹੋਵੇ, ਕਿਉਂਕਿ ਹੁਣ ਚਿੰਤਾ ਹੈ ਨਹੀਂ। ਹਉਮੈ ਦਿਸਣ ਵਾਲੀ ਚੀਜ਼ ਨਹੀਂ, ਲੋਭ ਦਿਸਣ ਵਾਲੀ ਚੀਜ਼ ਹੈ। ਚਿੰਤਾ ਮਹਿਸੂਸ ਹੋਣ ਵਾਲੀ ਚੀਜ਼ ਹੈ, ਹੰਕਾਰ ਮਹਿਸੂਸ ਹੋਣ ਵਾਲੀ ਚੀਜ਼ ਨਹੀਂ ਹੈ। ਚਿੰਤਾ ਦੇ ਰੂਪ 'ਚ ਹੰਕਾਰ ਮਹਿਸੂਸ ਹੁੰਦਾ ਹੈ। ਧਰਤੀ ਨੂੰ ਦਰਖਤ ਉਤਲਾ ਛਾਂ ਕਰਦਾ, ਧਰਤੀ ਨੂੰ ਛਾਂ ਕਰਦਾ ਉਤਲਾ ਦਰਖਤ,
ਉਤਲਾ ਹਿੱਸਾ,
ਉਤਲਾ ਹਿੱਸਾ ਜਿਹੜਾ ਬਿਰਛ ਹੈ, ਪਰ ਜੜ ਧਰਤੀ ਦੀ ਛਾਤੀ ਪਾੜਦੀ ਉਹਦੀ। ਜੜ ਤੋਂ ਤਕਲੀਫ ਹੁੰਦੀ ਹੈ ਧਰਤੀ, ਉਤਲੇ ਹਿੱਸੇ ਤੋਂ ਤਕਲੀਫ ਨਹੀਂ ਹੁੰਦੀ। ਉਤਲੇ ਹਿੱਸੇ ਦੇ ਪੱਤੇ ਡਿੱਗਦੇ ਨੇ, ਧਰਤੀ ਨੂੰ ਖਾਦ ਮਿਲਦੀ ਹੈ। ਉਤਲੇ ਹਿੱਸੇ ਦੇ ਫਲ ਨੇ, ਧਰਤੀ ਦੀ ਸੋਭਾ ਹੁੰਦੀ ਹੈ। ਕਿਹੜੀ ਕਿਹੜੀ ਦੂਰੋਂ ਕੌਣ ਕੌਣ ਆਦਮੀ ਆਉਂਦੇ ਨੇ, ਖਾਂਦੇ ਨੇ, ਪੰਛੀ ਬੈਠਦੇ ਨੇ, ਉਹ ਤੇ ਰੌਣਕ ਲੱਗਦੀ ਹੈ, ਚਹਿਮਨ ਲੱਗਦੀ ਹੈ, ਧਰਤੀ ਦਾ ਵੀ ਜੀਅ ਲੱਗਦਾ। ਪਰ ਜਿਹੜੀ ਜੜ ਹੈ ਉਹ ਬੜੀ ਤਕਲੀਫ ਦਿੰਦੀ ਹੈ ਧਰਤੀ। ਤਿਨ ਅੰਤਰ ਹਉਮੈ ਹਾਂ, ਜੜੇ ਕੰਡਾ।
ਕੰਡਾ ਹੈ,
ਦਰਖਤ ਉੱਪਰਲਾ ਹਉਮੈ, ਜੜ ਉਹਦੀ ਕੰਡਾ ਹੈ। ਕੰਡਾ ਸਹਿਣਾ ਪੈਂਦਾ ਜੇ ਉੱਪਰ ਛਾਂ ਚਾਹੀਦੀ ਹੈ। ਜੇ ਉੱਪਰ ਛਾਂ ਨਹੀਂ ਚਾਹੀਦੀ ਫੇਰ ਕੰਡੇ, ਜੇ ਉੱਪਰ ਵਡਿਆਈ ਨਹੀਂ ਚਾਹੀਦੀ ਦੁਨੀਆ ਦੀ ਤੇ ਫੇਰ ਕੰਡੇ ਦੀ ਲੋੜ ਨਹੀਂ ਹੈ, ਨਹੀਂ ਤਾਂ ਕੰਡਾ ਸਹਿਣਾ ਪਊਗਾ ਹੀ ਪਊਗਾ।